ਬਠਿੰਡਾ ਦੇ ਜੂਤਪਿੰਡ ਵਿਖੇ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਹੋਈ ਝੜਪੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਜਿਸ ਤਹਿਤ ਪੁਲਿਸ ਦੇ ਵੱਲੋਂ ਕਿਸਾਨਾਂ ਖਿਲਾਫ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਨੇ ਇਸ ਮਾਮਲੇ ਦੇ ਸਬੰਧ ਵਿੱਚ ਬਠਿੰਡਾ ਐਸਪੀ ਸਿਟਿੰਦ ਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਜੋ ਬਠਿੰਡਾ ਦੇ ਪਿੰਡ ਜੂਤ ਵਿਖੇ ਕਿਸਾਨਾਂ ਨਾਲ ਪੁਲਿਸ ਦੀ ਝੜਪ ਹੋਈ ਸੀ ਜਿਸ ਦੇ ਵਿੱਚ ਉਹਨਾਂ ਦੀਆਂ ਵੱਖ-ਵੱਖ ਟੀਮਾਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਨੇ ਆਓ ਤੁਸੀਂ ਵੀ ਸੁਣੋ ਕੀ ਕੁਝ ਕਹੜਾ ਐ ਐਸਪੀ ਸਿਟੀ ਨਿਰਿੰਦਰ ਸਿੰਘ ਦਾ ਇਸ ਮਾਮਲੇ ਤੇ ਇਹਦੇ ਵਿੱਚ ਜਿਹੜਾ ਜੋਨਦਪਿੰਡ ਦੇ ਵਿੱਚ ਜਿਹੜਾ ਡੀਮਾਰਕੇਸ਼ਨ ਦਾ ਇਸ਼ੂ ਚੱਲ ਰਿਹਾ ਸੀ ਕਿ ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਤੇ ਹਕੂਮਤ ਦੇ ਨਾਲ ਰੈਵਨਿਊ ਡਿਪਾਰਟਮੈਂਟ ਦੇ ਪਿੰਡ ਦੀ ਜਿਹੜੀ ਜੋਨਦਪਿੰਡ ਦੀ ਡੀਮਾਰਕੇਸ਼ਨ ਕਰਨੀ ਸੀ ਤੇ ਉਸ ਬੰਦੇ ਵਿੱਚ ਜਿਹੜੀ ਪੁਲਿਸ ਪ੍ਰੋਟੈਕਸ਼ਨ ਉਹਨਾਂ ਨੂੰ ਮੁਹੱਈਆ ਕਰਾਈ ਗਈ ਸੀਗੀ ਤੇ ਇਹਦੇ ਵਿੱਚ ਸਾਡੀ ਜਿਹੜੀ ਪੁਲਿਸ ਦੀ ਵੱਖ-ਵੱਖ ਟੀਮਾਂ ਡਿਪਲੋਏ ਕੀਤੀਆਂ ਗਈਆਂ ਸੀਗੀ ਜਦੋਂ ਮਾਰਨਿੰਗ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਨਾਲ ਜਿਹੜੇ ਉਹਨਾਂ ਦੇ ਪਟਵਾਰੀ ਤੇ ਬਾਕੀ ਅਫਸਰ ਸਬਾਨ ਉੱਤੇ ਪਹ ਕਾ ਕਿਸਾਨ ਜਿੱਥੇ ਬੰਦੇ ਦੇ ਆਗੂ ਤੇ ਪਿੰਡਾਂ ਵੱਲ ਪਿੰਡ ਵਾਲੇ ਵੱਲੋਂ ਉਹਨਾਂ ਨੇ ਜਿਹੜਾ ਹੈਗਾ ਬੰਦੀ ਬਣਾ ਲਿਆ ਸੀਗਾ ਜਿਸ ਨੂੰ ਪੁਲਿਸ ਨੇ ਆਪਣੇ ਪੁਲਿਸ ਫੋਰਸ ਦੀ ਮਦਦ ਦੇ ਨਾਲ ਜਿਹੜਾ ਹੈਗਾ ਪਹਿਲਾਂ ਉਹਨਾਂ ਨੂੰ ਉੱਥੋਂ ਛਡਵਾ ਲਿਆ ਸੀਗਾ ਜਦੋਂ ਪੁਲਿਸ ਫੋਰਸ ਵਾਪਿਸ ਆ ਰਹੀ ਸੀ ਤੇ ਡੀਮਾਰਕੇਸ਼ਨ ਦਾ ਕੰਮ ਦੁਬਾਰਾ ਸ਼ੁਰੂ ਕਰਨਾ ਸੀ ਤੇ ਇੱਕ ਏਟਿਆਂ ਦੀ ਟਰਾਲੀ ਭਰੀ ਹੋਈ ਸੀਗੀ ਜਦੋਂ ਉਹਨੂੰ ਕਬਜ਼ੇ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜਾ ਹੈਗਾ ਉਹਨਾਂ ਨੇ ਪੁਲਿਸ ਪਾਰਟੀ 'ਤੇ ਤੋਂ ਹਮਲਾ ਕਰ ਦਿੱਤਾ ਕਿਉਂਕਿ ਉਹ ਟਰਾਲੀ ਹਾਈਟ ਦੇ ਸੀਗੀ ਤਾਂ ਉਹਨਾਂ ਦੇ ਉੱਪਰ ਜਿਹੜੇ ਡਾਂਗਾ ਚੁਲਾਈਆਂ ਸੀਗੇ ਉਹਦੇ ਵਿੱਚ ਡੀਐਸਪੀ ਹੈੱਡਕ quart ਰਾਹੁ ਦੋ ਐਫਆਈਆਰ ਸਦਰ ਰਾਮਪੁਰਾ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ ਇੱਕ ਪਰਿਵਾਰੀ ਦੇ ਬਿਆਨਾਂ ਦੇ ਵਿੱਚ ਜਿਹੜੀ ਉਸ ਪਰਿਵਾਰੀ ਨੂੰ ਬੰਦਕ ਪਨਾਇਆ ਗਿਆ ਸੀਗਾ ਸੈਕੰਡਲੀ ਜਿਹੜੀ ਡੀਐਸਪੀ ਸਾਹਿਬ ਤੇ ਜਿਹੜੀ ਸੀ ਸੱਟ ਲੱਗੀ ਹੈ ਇੰਜਰੀ ਹੋਈ ਹੈ ਉਸ ਬੰਦ ਦੇ ਵਿੱਚ ਜਿਹੜੀ ਹੈਗੀ ਦੋ ਐਫਆਈਆਰ ਅਸੀਂ ਦਰਜ ਕੀਤੀਆਂ ਨੇ ਫਰਦਰ ਜੇ ਇਹਨਾਂ ਮੁਕਦਮਿਆਂ ਦੇ ਇਸ ਬੰਦੇ ਤਤਕੀਸ਼ ਕੀਤੀ ਜਾ ਰਹੀ ਤੇ ਜੋ ਵੀ ਕਾਰਵਾਈ ਬੰਦੀ ਹੋਊਗੀ ਸਖਤ ਸਖਤ ਕੀਤੀ ਜਾਊਗੀ ਜਿੱਥੇ ਬੰਦੀ ਦੀ ਕਿੰਨੇ ਕਿ ਲੋਕਾਂ ਨੇ ਤਮੰਗ ਇਹ ਕਿਸਾਨ ਜਿੱਥੇ ਬੰਦੀ ਉਗਰਾਹਾਂ ਦੇ ਆਗੂ ਸੀਗੇ ਤੇ ਉਸੇ ਜਿਹੜੇ ਹੈਗੇ ਬਲਾਕ ਦੇ ਬੰਦੇ ਸੀਗੇ ਕੁਝ ਕੁਝ ਬਾਹਰੋਂ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਜਿਹੜੇ ਪਹਿਲਾ ਪਟਵਾਰੀ ਵਾਲਾ ਮਸਲਾ ਹੈਗਾ ਉਹਦੇ ਵਿੱਚ 6-7 ਬੰਦੇ 7 ਤੋਂ 8 ਬੰਦੇ ਬਾਈਨਿੰਗ ਨੇ ਬਾਕੀ ਕੁਝ ਅੰਸ਼ਸ਼ਤੇ ਨੇ ਸੈਕੰਡ ਹਾਫ ਆਰ ਦੇ ਵਿੱਚ ਵੀ ਕੁਝ ਬੰਦੇ ਬਾਈਨਿੰਗ ਨੇ ਕੁਝ ਬੰਦੇ ਅੰਸ਼ਸ਼ਤ ਕਰ ਇਹਦੇ ਵਿੱਚ ਛੰਡਾ ਸਿੰਘ ਤੇ ਜਿਹੜੇ ਉਹਨਾਂ ਦੇ ਮੇਨ ਆਗੂ ਜਗਿੰਦਰ ਗੁਰਾਹਾ ਤੇ ਹੋਰ ਜਿਹੜੇ ਲੋਕਲ ਲੀਡਰ ਨੇ ਉਹਨਾਂ ਨੂੰ ਬਾਈਨਿੰਗ ਦਿੱਤਾ ਗਿਆ ਤੁਹਾਡੇ ਜਿਹੜੇ ਬੰਦੇ ਜ਼ਖਮੀ ਹੋਏ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਦੇ ਵਿੱਚ ਡੀਐਸਪੀ ਹਡਕਵਰਟ ਰਾਹੁਲਪੁਰ ਦਵਾਜ ਦੀ ਬਾਹਂ ਦੇ ਉੱਪਰ ਇੰਜਰੀ ਹੋਈ ਸੀਗੀ ਜਿਹਦੀ ਉਹਦੀ ਬਾਹਂ ਟੁੱਟੀ ਸੀਗੀ ਕੱਲ ਉਹਨਾਂ ਦਾ ਜਿਹੜਾ ਹੈਗਾ ਆਪਰੇਸ਼ਨ ਕਰਕੇ ਜਿਹੜੀ ਹੈਗੀ ਉਹ ਹ ਪਰ ਤਾਂ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਉਸ ਤੋਂ ਬਾਅਦ ਉਹ ਲਾਈ ਗਈ ਸੀ ਪੁਲਿਸ ਜਿਹੜੀ ਕੱਲ ਇਹ ਇਸ ਮਾਮਲੇ ਨੂੰ ਲੈ ਕੇ ਪੁਲਿਸ ਬਾਹਰ ਕੱਲੋ ਕੱਲ ਮੋਸਟਲੀ ਫੋਰ ਜਿਹੜੀ ਸੀ ਬਿੰਡਾ ਪੁਲਿਸ ਦੀ ਆਪਣੀ ਲੱਗੀ ਸੀ ਇਹ ਦੋ ਜਿਹੜੇ ਸਾਡੇ ਮਾਮਲੇ ਦਰਜ ਕੀਤੇ ਗਏ ਨੇ ਇਹਦੇ ਵਿੱਚ ਜਿਹੜੀ ਸਦਰ ਰਾਮਪੁਰਾ ਤੇ ਡੀਐਸਪੀ ਫੂਲੂਰ ਤੋਂ ਤਫतीश ਕੀਤੀ ਜਾ ਰਹੀ ਹੈ ਜਿਹੜੇ ਜਿਹੜੇ ਬੰਦੇ ਦੇ ਖਿਲਾਫ ਐਵੀਡੈਂਸ ਆਊਗਾ ਉਹਦੀ ਗ੍ਰਿਫਤਾਰੀ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਇਹ ਕਿੰਨੀ ਜ਼ਮੀਨ ਦਾ ਰੋਲ ਐ ਸਭੇ ਉਹ ਜ਼ਮੀਨ ਦਾ ਜਿਹੜਾ ਐਗਜ਼ੈਕਟ ਰਕਬਾ ਜਿਹੜਾ ਹੈਗਾ ਉਹਦੇ ਬਾਰੇ ਰੈਵਨਿਊ ਡਿਪਾਰਟਮੈਂ ਦੱਸਦੀ ਕਿ ਬਠਿੰਡਾ ਦੇ ਜੂੰਦ ਪਿੰਡ ਦੇ ਵਿੱਚ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਜੋ ਜੜਪ ਹੋਈ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਐਕਸ਼ਨ ਲੈਂਦਿਆਂ ਹੋਇਆਂ ਵੱਖ-ਵੱਖ ਮਾਮਲੇ ਕਿਸਾਨਾਂ ਦੇ ਉੱਪਰ ਦਰਜ ਕੀਤੇ ਨੇ ਦੱਸਦੀ ਕਿ ਇਸ ਮਾਮਲੇ ਦੇ ਵਿੱਚ ਡੀਐਸਪੀ ਰਾਹੁਲ ਪਾਰਤਵਾੜੀ ਬਾਹ ਫ੍ਰੈਕਚਰ ਹੋਈ ਸੀ ਜਗਵਾਨੀ ਟੀਵੀ ਦੇ ਲਈ ਬਠਿੰਡਾ ਤੋਂ ਵੀਕੇ ਬਹਿਲਦੀਪ ਤੋਂ